ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਰਸਟ ਕਲੈਕਸ਼ਨਾਂ ਜਿਹੜੀਆਂ ਚੱਲ ਰਹੀਆਂ ਨੇ ਚਿਕਨਕਾਰੀ ਵਰਕ ਦੇ ਨਾਲ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਆਏਗਾ। ਬਾਟਮ ਤੁਹਾਨੂੰ ਪਲੇਨ ਕਾਟਨ ਦਾ ਮਿਲੇਗਾ। ਸ਼ਰਟ ਜਿਹੜੀ ਹੈ ਹਕੂਬਾ ਐਮਬ੍ਰੋਇਡਰੀ ਦੇ ਨਾਲ ਮਿਲੇਗੀ। ਛੇ ਸੌ ਅੱਸੀ ਇਹਦਾ ਪ੍ਰਾਈਸ ਹੈ। ਨੌ ਰੰਗ ਨੇ ਇਹਦੇ ਵਿੱਚ। ਚਿਕਨਕਾਰੀ ਆਏਗੀ ਪ੍ਰੋਪਰ ਓਵਰ ਸ਼ਰਟ ਤੇ। ਰੰਗ ਜਿਹੜੇ ਨੌ ਹੈਗੇ ਨੇ, ਫ੍ਰੀ ਸ਼ਿਪਿੰਗ ਚਾਰਜਸ ਹੈ। ਇਹਨਾਂ ਸੂਟਾਂ ਵਿੱਚ ਨੌ ਰੰਗ ਨੇ, ਚਿਕਨਕਾਰੀ ਵਰਕ ਹੋਇਆ। ਬਾਟਮ ਤੁਹਾਨੂੰ ਕਾਟਨ ਦਾ ਢਾਈ ਮੀਟਰ ਦਾ ਪਲੇਨ ਮਿਲੇਗਾ। ਛੇ ਸੌ ਅੱਸੀ ਰੁਪਏ ਦਾ ਰੇਟ ਹੈ। ਰੰਗ ਜਿਹੜੇ ਹੈਗੇ ਨੇ ਸਾਰੇ ਅਵੇਲੇਬਲ ਨੇ। ਢਾਈ ਮੀਟਰ ਦਾ ਪਿਓਰ ਵਿਸਕੋਸ ਦੇ ਚਿਨੌਨ ਸ਼ਿਫੋਨ ਵਾਲਾ ਤੁਹਾਨੂੰ ਸੂਟ ਸ਼ਰਟ ਦਾ ਫੈਬਰਿਕ ਮਿਲੇਗਾ। ਬਹੁਤ ਹੈਵੀ ਐਮਬ੍ਰੋਇਡਰੀ ਆਏਗੀ, ਫੁੱਲ ਹੈਵੀ ਸੀਕੁਐਂਸ ਐਮਬ੍ਰੋਇਡਰੀ ਹੈ। ਟੌਪ ਤੇ ਐਮਬ੍ਰੋਇਡਰੀ ਹੈ, ਬਾਟਮ ਤੇ ਐਮਬ੍ਰੋਇਡਰੀ ਹੈ, ਦੋਨੋਂ ਟੌਪ ਐਂਡ ਬਾਟਮ ਦੀ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਹੈ। ਇੱਕ ਹਜ਼ਾਰ ਰੁਪਏ ਰੇਟ ਹੈ। ਰੰਗ ਇਹਦੇ ਵਿੱਚ ਅੱਠ ਨੇ। ਵੈਡਿੰਗ ਸਪੈਸ਼ਲ ਕਲੈਕਸ਼ਨਾਂ ਨੇ। ਨਾਲ ਸਿੰਪਲ ਸੋਬਰ ਜਿਹਾ ਸੇਮ ਕਲਰ ਦਾ ਦੁਪੱਟਾ, ਲੈਸ ਲਾ ਕੇ ਤੁਸੀਂ ਇਹਨੂੰ ਬੜੇ ਹੀ ਵਧੀਆ ਤਰ੍ਹਾਂ ਨਾਲ ਡਿਜ਼ਾਈਨ ਕਰ ਸਕਦੇ ਹੋ। ਇੱਕ ਹਜ਼ਾਰ ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜ ਜਿਹੜਾ ਫ੍ਰੀ ਹੈ। ਹਕੂਬਾ ਡਿਜ਼ਾਈਨਾਂ ਦੇ ਨਾਲ ਬੜੇ ਸੋਹਣੇ ਸੋਹਣੇ ਸੂਟ ਆਏ ਨੇ। ਦੋ ਰੰਗਾਂ, ਦੋ ਕਲੈਕਸ਼ਨ ਆਉਣਗੀਆਂ, ਥੋੜ੍ਹੀਆਂ ਮਿਕਸ ਹੋ ਗਈਆਂ ਨੇ, ਸੋ ਉਹਨਾਂ ਨੂੰ ਵੱਖਰੇ ਵੱਖਰੇ ਤੌਰ ਤੇ ਕਰਕੇ ਦੇਖ ਲੈਣਾ। ਇਹ ਜਿਹੜੀਆਂ ਨੇ ਹਕੂਬਾ ਡਿਜੀਟਲ ਪ੍ਰਿੰਟ ਵਾਲੀਆਂ ਕਲੈਕਸ਼ਨਾਂ ਆਉਣਗੀਆਂ। ਬਹੁਤ ਹੀ ਪਿਆਰੇ ਸੂਟ ਨੇ। ਤਾਂ ਪੰਜ ਮੀਟਰ ਦਾ ਤੁਹਾਨੂੰ ਸੂਟ ਮਿਲੇਗਾ ਹਕੂਬਾ ਡਿਜੀਟਲ ਪ੍ਰਿੰਟ ਦੇ ਨਾਲ, ਐਮਬ੍ਰੋਇਡਰੀ ਉੱਪਰ ਹੋਈ ਹੈ, ਫੁੱਲ ਵਰਕ ਹੈ ਤੁਹਾਨੂੰ ਸੂਟ ਤੇ ਮਿਲੇਗਾ। ਪੰਜ ਮੀਟਰ ਦਾ ਸੂਟ ਹੈ, ਅੱਠ ਸੌ ਚਾਲੀ ਰੁਪਏ ਦਾ ਰੇਟ ਹੈ। ਤੁਸੀਂ ਅਗਰ ਸੂਟ ਬਾਏ ਕਰਨਾ ਜਾਂ ਕੋਈ ਵੀ ਇਹਦੇ ਬਾਰੇ ਕੁਝ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ ਛੇ ਦੋ ਤਿੰਨ ਨੌ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਆ। ਇਹਨਾਂ ਸੂਟਾਂ ਵਿੱਚ ਰੰਗ ਜਿਹੜੇ ਨੇ ਉਹ ਲਗਭਗ ਤੀਹ ਨੇ ਤੇ ਸਾਰੇ ਹੀ ਅਵੇਲੇਬਲ ਨੇ। ਪੰਜ ਮੀਟਰ ਦਾ ਤੁਹਾਨੂੰ ਸੂਟ ਮਿਲੇਗਾ ਅੱਠ ਸੌ ਚਾਲੀ ਰੁਪਿਆਂ ਦੇ ਵਿੱਚ। ਰੰਗ ਸਾਰੀ ਤਰ੍ਹਾਂ ਦੇ ਹੈਗੇ ਨੇ। ਛੋਟੇ ਮੋਟੇ ਫੰਕਸ਼ਨਾਂ ਤੇ ਪਾਉਣ ਲਈ ਸੂਟ ਬਹੁਤ ਸੋਹਣੇ ਨੇ। ਤੁਸੀਂ ਅਗਰ ਸੂਟ ਦੇ ਬਾਰੇ ਵਿੱਚ ਹੋਰ ਕੋਈ ਵੀ ਜਾਣਕਾਰੀ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ ਛੇ ਦੋ ਤਿੰਨ ਨੌ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ। ਇਸ ਨੰਬਰ 'ਤੇ ਜਾ ਕੇ ਮੈਨੂੰ ਮੈਸੇਜ ਕਰ ਦਿਓ, ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ। ਸੂਟ ਅੱਜ ਦੀ ਵੀਡੀਓ ਵਾਲੇ ਸਾਰੇ ਅਵੇਲੇਬਲ ਨੇ। ਜਿੰਨੇ ਵੀ ਰੰਗ, ਡਿਜ਼ਾਈਨ, ਪੈਟਰਨ ਐਡ ਕੀਤੇ ਨੇ, ਸਾਰੇ ਹੀ ਅਵੇਲੇਬਲ ਨੇ। ਸਟੇਟਸ ਵੇਖਣਾ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਆਪਣੇ ਨੇਮ ਤੇ ਸਿਟੀ ਦੇ ਨੇਮ ਨਾਲ ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋ ਹੋ ਜਾਏਗਾ। ਜੇਕਰ ਤੁਸੀਂ ਸੂਟ ਸੇਲ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਕਿ ਡੇਲੀ ਦੀਆਂ ਅਪਡੇਟਸ ਆਉਂਦੀਆਂ ਨੇ ਰੀਸੈਲਰਸ ਲਈ। ਤਾਂ ਉੱਥੇ ਤੁਹਾਨੂੰ ਡੇਲੀ ਦੀਆਂ ਜੋ ਵੀ ਅਪਡੇਟਸ ਆਇਆ ਕਰਨਗੀਆਂ, ਉਹ ਸ਼ੋ ਹੋ ਜਾਇਆ ਕਰਨਗੀਆਂ। ਸਾਰੀਆਂ ਕਲੈਕਸ਼ਨਾਂ ਦੀ ਜਿਹੜੀ ਸ਼ਿਪਿੰਗ ਚਾਰਜਸ ਹੈ ਆਲਮੋਸਟ ਫ੍ਰੀ ਨੇ। ਬਾਕੀ ਇਹਨਾਂ ਦੇ ਬਾਰੇ ਕੁਝ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਤੇ ਜਾ ਤੁਸੀਂ ਮੈਨੂੰ ਪੁੱਛ ਸਕਦੇ ਹੋ। ਅਗਰ ਮੈਸੇਜ ਦਾ ਰਿਪਲਾਈ ਨਹੀਂ ਆਉਂਦਾ ਤਾਂ ਫਿਰ ਤੋਂ ਇੱਕ ਵਾਰੀ ਮੈਸੇਜ ਕਰ ਦਿਓ। ਕਿਸੇ ਵੇਲੇ ਜਿਹੜੇ ਮੈਸੇਜ ਹੁੰਦੇ ਨੇ ਉਹ ਨੀਚੇ ਹੋ ਜਾਂਦੇ ਨੇ ਤੇ ਮੇਰੇ ਕੋਲੋਂ ਸ਼ੋਅ ਨਹੀਂ ਹੁੰਦੇ, ਇਸ ਲਈ ਫਿਰ ਤੋਂ ਇੱਕ ਵਾਰੀ ਮੈਸੇਜ ਜ਼ਰੂਰ ਕਰ ਦਿਆ ਕਰੋ। ਸਬਿਆਸਾਚੀ ਫਰੋਲ ਟ੍ਰੈਂਡਿੰਗ ਡਿਜ਼ਾਈਨ ਆਇਆ, ਬਹੁਤ ਹੀ ਪਿਆਰਾ ਸੈਟਿਨ Georgette ਦਾ ਫੈਬਰਿਕ ਹੈ ਇਹ। ਪੰਜ ਮੀਟਰ ਦਾ ਤੁਹਾਨੂੰ ਸੈਟਿਨ Georgette ਦਾ ਪ੍ਰਿੰਟਡ ਸੂਟ ਮਿਲੇਗਾ। ਸੱਤ ਸੌ ਅੱਸੀ ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਬਹੁਤ ਹੀ ਪਿਆਰਾ ਡਿਮਾਂਡ ਤੇ ਆਇਆ ਹੈ।
ਫੈਬਰਿਕ ਜਿਹੜਾ ਉਹ ਤੁਹਾਨੂੰ ਫੁੱਲ ਗਰੰਟੀ ਵਾਲਾ ਮਿਲੇਗਾ ਪੰਜ ਮੀਟਰ ਦਾ। ਬਹੁਤ ਹੀ ਪਿਆਰੇ ਫਲਾਵਰ ਪ੍ਰਿੰਟ ਦੇ ਨਾਲ ਇਹ ਡਿਜ਼ਾਈਨ ਆਇਆ, ਸਬਿਆਸਾਚੀ ਦਾ ਡਿਜ਼ਾਈਨ ਹੈ। ਸੈਟਿਨ Georgette ਇਹਦਾ ਫੈਬਰਿਕ ਹੈ। ਰੰਗ ਇਹਦੇ ਵਿੱਚ ਜਿਹੜੇ ਨੇ ਪੰਦਰਾਂ ਨੇ, ਸਾਰੇ ਰੰਗ ਅਵੇਲੇਬਲ ਨੇ। ਸੂਟਾਂ ਵਿੱਚ ਬਹੁਤ ਹੀ ਪਿਆਰੇ ਪਿਆਰੇ ਸੋਹਣੇ ਸੋਹਣੇ ਡਿਜ਼ਾਈਨ ਆਏ ਨੇ, ਇਹਨਾਂ ਵਿੱਚੋਂ ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਹੈ ਤੇ ਸਾਰੇ ਦੇ ਸਾਰੇ ਜਿੰਨੇ ਵੀ ਰੰਗ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਅਵੇਲੇਬਲ ਨੇ। ਅਗਰ ਤੁਸੀਂ ਸੂਟ ਦੇ ਬਾਰੇ ਕੁਝ ਜਾਣਕਾਰੀ ਚਾਹੁੰਦੇ ਹੋ ਤਾਂ ਨੰਬਰ ਦਿੱਤਾ ਹੈ, ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ। ਇਹ ਵੀ ਟੌਪ ਐਂਡ ਬਾਟਮ ਦੀਆਂ ਕਲੈਕਸ਼ਨਾਂ ਨੇ, ਬਹੁਤ ਪਿਆਰੇ ਸੂਟ ਨੇ। ਪ੍ਰਿੰਟਡ ਸ਼ਰਟ, ਪ੍ਰਿੰਟਡ ਬਾਟਮ ਆਏਗਾ ਇਹਦਾ। ਪਿਓਰ ਕਾਟਨ ਦੀਆਂ, ਕੈਮਰਿਕ ਕਾਟਨ ਦੇ ਟੱਚ ਵਾਲੀਆਂ ਕਲੈਕਸ਼ਨਾਂ, ਰੇਟ ਬਹੁਤ ਅਫੋਰਡੇਬਲ ਹੈ। ਸਾਰੀਆਂ ਹੀ ਕਲੈਕਸ਼ਨਾਂ ਜਿੰਨੀਆਂ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੀਆਂ ਨੇ, ਉਹਨਾਂ ਜਿਹੜੇ ਸ਼ਿਪਿੰਗ ਚਾਰਜਸ ਤੇ ਉਹ ਬਿਲਕੁਲ ਫ੍ਰੀ ਨੇ। ਕਿਸੇ ਵੀ ਸੂਟ ਤੇ ਐਕਸਟਰਾ ਚਾਰਜਸ ਨਹੀਂ ਲੱਗਣਗੇ। ਸੂਟ ਸਾਰੇ ਅੱਜ ਦੀ ਵੀਡੀਓ ਵਾਲੇ ਅਵੇਲੇਬਲ ਨੇ। ਜੇਕਰ ਚੈਨਲ ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਵੇਂ ਦੇ ਡਿਜ਼ਾਈਨ ਵਾਲੇ, ਕਿਵੇਂ ਦੇ ਰੰਗਾਂ ਵਾਲੇ, ਕਿਹੜੇ ਪ੍ਰਿੰਟ ਟ੍ਰੈਂਡ ਕਰ ਰਹੇ ਨੇ। ਤੇ ਜੇਕਰ ਵੀਡੀਓ ਪਸੰਦ ਆਏ, ਸੂਟ ਸੋਹਣੇ ਲੱਗਣ ਤਾਂ ਵੀਡੀਓ ਲਾਈਕ ਕਰਕੇ ਸ਼ੇਅਰ ਵੀ ਜ਼ਰੂਰ ਕਰਨਾ, ਕਮੈਂਟ ਵੀ ਜ਼ਰੂਰ ਕਰਨਾ ਕਿ ਤੁਹਾਨੂੰ ਕਿਹੜੇ ਸੂਟ ਪਸੰਦ ਆਏ, ਤਾਂ ਆਪਣੀ ਫਰੈਂਡਸ ਤੱਕ ਸ਼ੇਅਰ ਵੀ ਜ਼ਰੂਰ ਕਰਨਾ, ਕਿਉਂਕਿ ਜਿਹੜੀਆਂ ਟ੍ਰੈਂਡੀ ਕਲੈਕਸ਼ਨਾਂ ਨੇ ਸਾਰੀਆਂ ਹੀ ਬਹੁਤ ਪਿਆਰੀਆਂ ਨੇ। ਤੇ ਚਲੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.